ਲਓ ਵੀ ਮਿੱਤਰੋ, ਠੰਡ ਜ਼ਿਆਦਾ ਹੋਣ ਕਰਕੇ ਅੱਜ ਆਪਾਂ ਸਫਾਈ ਕਰ ਰਹੇ ਹਾਂ ਆਪਣੇ ਮੁਰਗੀਆਂ ਵਾਲੇ ਕਮਰੇ ਦੀ। ਤੇ ਪਹਿਲਾਂ ਲਾਇਆ ਆਪਾਂ ਝਾੜੂ, ਜਿਹੜੀ ਮਿੱਟੀ ਮੁੱਟੀ ਹੈ ਤੇ ਜਿਹੜਾ ਪਹਿਲਾਂ ਵਾਲਾ ਫੂਸ ਜਿਹਾ ਪਾਇਆ ਸੀ ਆਪਾਂ, ਉਹ ਕੱਢਤਾ ਆਪਾਂ ਬਾਹਰ। ਤੇ ਬਾਹਰ ਕੱਢ ਕੇ ਇਹਨੂੰ ਤੇ ਕੰਧ ਦੇ ਨਾਲ ਹੀ ਲਾਤਾ। ਇਹਦੇ ਥੋੜ੍ਹੇ ਟੋਏ ਪਏ ਪਏ ਸੀ, ਜੰਮ ਜੂਗਾ ਇਹ। ਤੇ ਇਹ ਤੋਂ ਬਾਅਦ ਆਪਾਂ ਕਰਤੀ ਸਫਾਈ ਬਿਲਕੁਲ, ਮਾੜਾ ਜਿਹਾ ਪਾਣੀ ਛਿੜਕ ਕੇ ਚੰਗੀ ਤਰ੍ਹਾਂ ਮਾਰਤੀ ਬੌਂਕਰ। ਇੱਧਰ ਕੱਚਾ ਥਾਂ ਵੀ ਛੱਡਤਾ ਤੇ ਮੈਂ ਕਿਹਾ ਚੱਲ ਇੱਧਰ ਖੇਡ ਖੂਡ ਲਿਆ ਕਰਨਗੀਆਂ। ਤੇ ਉਸ ਤੋਂ ਬਾਅਦ ਲਿਆਂਦੀ ਆਪਾਂ ਕਲੀ ਚੂਨਾ। ਚੂਨੇ ਦਾ ਕਰਤਾ ਆਪਾਂ ਥੱਲੇ ਛਿੜਕਾ ਪੂਰੀ ਚੰਗੀ ਤਰ੍ਹਾਂ, ਗਲਵਜ਼ ਗਲਵਜ਼ ਪਾਏ ਆ, ਮੈਂ ਕਿਹਾ ਹੱਥ ਵੀ ਨਾ ਪਾੜ ਜਾਣ ਕਿਤੇ। ਤੇ ਚੂਨੇ ਦਾ ਛਿੜਕਾਅ ਕਹਿੰਦੇ ਬਿਮਾਰੀਆਂ ਵਾਸਤੇ ਸਹੀ ਰਹਿੰਦਾ, ਇਹਦੇ ਨਾਲ ਥੱਲੇ ਜਿਹੜੇ ਬੈਕਟੀਰੀਆ ਹੁੰਦੇ ਮਰ ਜਾਂਦੇ ਸਾਰੇ। ਚੂਨਾ ਚੰਗੀ ਤਰ੍ਹਾਂ ਕਰਕੇ ਛਿੜਕਾਅ ਆਪਾਂ। ਉਸ ਤੋਂ ਬਾਅਦ ਲਿਆਂਦਾ ਚੌਲਾਂ ਦਾ ਛਿਲਕਾ। ਚੌਲਾਂ ਦਾ ਛਿਲਕਾ ਲਿਆਂਦਾ ਆਪਾਂ ਤੇ ਇਹ ਵੀ ਹੁਣ ਕਰ ਦਿਆਂਗੇ ਥੱਲੇ ਇੱਕ ਇੱਕ ਇੰਚ ਚੜ੍ਹਾ ਇਹਦਾ। ਇਹਦੇ ਨਾਲ ਠੰਡ ਨਹੀਂ ਲੱਗਦੀ ਜਾਨਵਰ ਨੂੰ, ਥੱਲੇ ਪੈਰਾਂ ਤੋਂ ਠੰਡ ਜ਼ਿਆਦਾ ਮੰਨਦੇ ਆ, ਤਾਂ ਕਰਕੇ ਬਿਮਾਰੀ ਨਹੀਂ ਆਉਂਦੀ ਕੋਈ। ਚੰਗੀ ਤਰ੍ਹਾਂ ਚੜ੍ਹਾਉਣ ਤੋਂ ਬਾਅਦ ਤੇ ਇਹ ਤੋਂ ਬਾਅਦ ਆਪਾਂ ਛੱਡ ਕੇ ਦੇਖਾਂਗੇ ਜਾਨਵਰ ਇੱਥੇ ਕਿੱਦਾਂ ਦਾ ਮਹਿਸੂਸ ਕਰਦੇ ਆ। ਲਓ ਜੀ, ਕੰਮ ਆਪਣਾ ਹੋ ਗਿਆ ਕੰਪਲੀਟ ਇੱਥੇ। ਤੇ ਦੇਖੋ ਜੀ, ਕਰਨ ਲੱਗ ਗਏ ਚੈਕਿੰਗ। ਤੇ ਹੁਣ ਆਹ ਮੁਰਗੀ ਮੈਨੂੰ ਕਹਿੰਦੀ ਆਂਡੇ ਦੋ ਦੋ ਦਿਆ ਕਰਾਂਗੇ ਅਸੀਂ, ਘਰ ਬਹੁਤ ਪਸੰਦ ਆਇਆ ਨਾ ਇਹਨਾਂ ਨੂੰ। ਦੇਖੋ ਬਹੁਤ ਖੁਸ਼ ਹੈ। ਤੇ ਇੱਧਰ ਆਪਣੇ ਕੁਛ ਕੁ ਜਾਨਵਰ ਇੱਧਰ ਛੱਡੇ ਹੋਏ ਆ। ਇਸ ਤੋਂ ਬਾਅਦ ਫਿਰ ਇਹਨਾਂ ਦਾ ਦੇਖਾਂਗੇ ਆਪਾਂ, ਇਹਨਾਂ ਦੀ ਵੀ ਕਰਾਂਗੇ ਸੈਟਿੰਗ। ਵਿੱਚ ਮੇਰੇ ਵੀਰ ਕਹਿਣਗੇ ਆਂਡੇ ਮਹਿੰਗੇ ਆ, ਆਂਡੇ ਤਿਆਰ ਕਰਨੇ ਬਹੁਤ ਔਖੇ ਆ ਬਈ।